ਸਾਨੂੰ ਦੇ ਲੋਹੜੀ ਨੀ ਤੇਰੀ ਜੀਵੇ ਲੋਹੜੀ, ਸਾਨੂੰ ਦੇ ਲੋਹੜੀ ਨੀ ਤੇਰੀ ਜੀਵੇ ਜੋੜੀ। ਸੁੰਦਰ ਮੁੰਦਰੀਏ, ਦੁੱਲਾ ਭੱਟੀ ਵਾਲਾ,
ਤੇਰਾ ਕੌਣ ਵਿਚਾਰਾ? ਦੁੱਲੇ ਨੇ ਧੀ ਵਿਆਹੀ।
ਸੇਰ ਸ਼ੱਕਰ ਪਾਈ।
ਆ ਜਾਓ ਸਰਦਾਰ ਜੀ, ਲੋਹੜੀ ਪਾ ਕੇ ਜਾਓ ਜੀ।
ਆ ਜਾ ਭੈਣੇ, ਪਾ ਜਾ ਲੋਹੜੀ।
ਉਹ ਮਾੜੀ ਮੋਟੀ ਸ਼ਰਮ ਮੰਨ ਲਓ ਭਾਈ, ਇੱਥੇ ਕਿਉਂ ਖੜਾ ਲਾਇਆ? ਆ ਗਏ ਲੋਹੜੀ ਮੰਗਣ। ਸਾਡੇ ਤਾਂ ਕੁੜੀ ਹੋਈ ਆ, ਕੁੜੀਆਂ ਦੀ ਵੀ ਲੋਹੜੀ ਹੁੰਦੀ ਆ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਲਾ ਕੇ ਖੜਾ ਬਹਿ ਗਏ। ਕਿਸੇ ਦੇ ਹੋਰ ਮੰਗ ਲਓ ਜਿਹਦੇ ਮੁੰਡਾ ਹੋਇਆ ਹੈਗਾ। ਸਾਡੇ ਕੁੜੀ ਹੋਈ ਆ ਭਾਈ ਕੁੜੀ, ਵਗ ਜਾਓ ਇੱਥੋਂ, ਹੈ ਨਹੀਂ ਕੁਛ ਪਾਉਣ ਨੂੰ।
ਜਾਂ ਤਾਂ ਰੱਬਾ ਸਾਨੂੰ ਵੀ ਇਹਨਾਂ ਵਰਗਾ ਕਰ ਦਿੰਦਾ, ਜਾਂ ਸਾਨੂੰ ਗਰੀਬ ਘਰੇ ਜਨਮ ਨਾ ਦਿੰਦਾ।
ਕੌਣ ਸੀ ਪੁੱਤ, ਕਿਹਨੂੰ ਪੁੱਠਾ ਸਿੱਧਾ ਬੋਲੀ ਜਾਂਦਾ ਸੀ?
ਉਹ ਕੁਛ ਨਹੀਂ ਮਾਤਾ, ਉਹ ਤਾਂ ਲੋਹੜੀ ਮੰਗਣ ਆਏ ਸੀ। ਕੁੜੀਆਂ ਦੀ ਵੀ ਲੋਹੜੀ ਹੁੰਦੀ ਆ ਕਦੇ? ਮੈਂ ਮੋੜ ਤੇ ਪੁੱਠੇ ਫਿਰ।
ਜੇ ਪੁੱਤ ਪਤਾ ਹੋਵੇ ਲੋਹੜੀ ਕੁੜੀਆਂ ਦੀ ਵੰਡੀ ਗਈ ਆ, ਸਭ ਤੋਂ ਪਹਿਲਾਂ ਸੁੰਦਰੀ ਤੇ ਮੁੰਦਰੀ ਦੋ ਭੈਣਾਂ ਸੀਗੀਆਂ। ਦੁੱਲੇ ਭੱਟੀ ਵਾਲੇ ਨੇ ਭਾਈ ਉਹਨਾਂ ਦਾ ਵਿਆਹ ਕਰਿਆ ਸੀ, ਉੱਥੋਂ ਤਿਉਹਾਰ ਬਣਿਆ ਲੋਹੜੀ ਦਾ। ਜਾਂ ਮੋੜ ਕੇ ਲਿਆ ਉਹਨਾਂ ਨੂੰ, ਪਤਾ ਨਹੀਂ ਕਹੀ ਦਰਸੀਸ ਦਿੰਦਾ, ਪਤਾ ਲੋਹੜੀ ਦੇਵਾਂਗੇ ਉਹਨਾਂ ਨੂੰ।
ਉਹ ਮੈਨੂੰ ਤਾਂ ਲੋਹੜੀ ਦੇ ਇਤਿਹਾਸ ਬਾਰੇ ਮਾਤਾ ਪਤਾ ਹੀ ਨਹੀਂ ਸੀ ਕੀ ਰੀਤ ਆ ਗਈ। ਮੈਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ, ਮੈਂ ਤਾਂ ਮੋੜ ਕੇ ਲਿਆਉਣਾ ਉਹਨਾਂ ਨੂੰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਤੁਸੀਂ ਦੇਖ ਲਈ ਬਾਈ ਜੀ, ਇਹ ਲੋਹੜੀ ਦਾ ਤਿਉਹਾਰ ਬਾਈ ਜੀ ਸਭ ਤੋਂ ਪਹਿਲਾਂ ਕੁੜੀਆਂ ਦੇ ਨਾਂ ਤੇ ਹੀ ਚੱਲਿਆਗਾ। ਜੇ ਆਪਾਂ ਕਹਿੰਦੇ ਕੁੜੀਆਂ ਦੀ ਹੀ ਲੋਹੜੀ ਸਭ ਤੋਂ ਪਹਿਲਾਂ ਵੰਡੀ ਗਈ ਸੀ ਬਾਈ ਜੀ। ਪੁਰਾਣੇ ਸਮੇਂ ਦੇ ਵਿੱਚ ਸੋਲ੍ਹਵੀਂ ਸਦੀ ਦੇ ਵਿੱਚ ਬਾਈ ਜੀ ਇੱਕ ਬ੍ਰਾਹਮਣ ਸੀਗਾ ਜਿਹਦੇ ਦੋ ਕੁੜੀਆਂ ਸੀ, ਸੁੰਦਰੀ ਤੇ ਮੁੰਦਰੀ। ਉਹਨਾਂ ਦਾ ਨਾਂ ਸੀ ਸੁੰਦਰੀ ਤੇ ਮੁੰਦਰੀ। ਉਹ ਵਿਆਹੁਣ ਵਾਲੀਆਂ ਹੋ ਗਈਆਂ ਬਾਈ ਜੀ। ਉਹ ਵਿਚਾਰਾ ਗਰੀਬ ਸੀ ਘਰੋਂ, ਉਹ ਵਿਆਹੁਣ ਵਾਲੀਆਂ ਹੋ ਗਈਆਂ ਤੇ ਉਹ ਆਪਦੇ ਏਰੀਏ ਦੇ ਹਾਕਮ ਕੋਲੇ ਵਗ ਗਿਆ ਵੀ ਐਂ ਕਰਕੇ ਮੈਨੂੰ ਕੁਛ ਨਾ ਕੁਛ ਦੇ, ਮੈਂ ਆਪਦੀਆਂ ਕੁੜੀਆਂ ਵਿਆਹੁਣੀਆਂ ਨੇ, ਵੀ ਕੋਈ ਧਨ ਦੌਲਤ ਦੇ ਮੈਨੂੰ, ਹਨਾ, ਮੇਰੀ ਮਦਦ ਕਰ ਥੋੜੀ ਬਹੁਤੀ। ਉਹ ਅਯਾਸੀ ਬੰਦਾ ਸੀਗਾ ਜਿਹੜਾ ਉੱਥੋਂ ਦਾ ਹਾਕਮ ਸੀਗਾ, ਉਹਨੇ ਕਿਹਾ ਵੀ ਕੁੜੀਆਂ ਤੂੰ ਮੇਰੇ ਕੋਲ ਹੀ ਛੱਡ ਜਾ। ਉਹ ਬਾਈ ਉੱਥੋਂ ਪਿਛੇਮਾਨ ਹੋ ਕੇ ਵਿਚਾਰਾ ਵਾਪਸ ਮੁੜਿਆ ਆ। ਜਦੋਂ ਵਾਪਸ ਮੁੜਿਆ, ਰਾਹ ਦੇ ਵਿੱਚ ਜਿਹੜਾ ਦੁੱਲਾ ਭੱਟੀ ਦਾ ਨਾਂ ਲੈਂਦੇ ਆ ਬਾਈ ਜੀ, ਉਹ ਦੁੱਲਾ ਭੱਟੀ ਮਿਲਿਆ ਉਹਨੂੰ ਰਾਹ ਦੇ ਵਿੱਚ। ਦੁੱਲਾ ਭੱਟੀ ਉਸ ਟਾਈਮ ਕੌਣ ਸੀਗਾ? ਉਹ ਬਾਈ ਜੀ ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਸੀਗਾ। ਉਹਨੇ ਸਾਰੀ ਵਿਖਿਆ ਉਹਦੇ ਕੋਲੇ ਦੱਸੀ, ਦੁੱਲੇ ਭੱਟੀ ਕੋਲੇ, ਉਸ ਬ੍ਰਾਹਮਣ ਨੇ, ਕੁੜੀਆਂ ਦੇ ਪਿਤਾ ਨੇ। ਜਦੋਂ ਦੱਸੀ ਸਾਰੀ ਵਿਖਿਆ ਬਾਈ ਜੀ, ਦੁੱਲਾ ਭੱਟੀ ਕਹਿੰਦਾ ਜਿਹੜੀਆਂ ਦੋ ਧੀਆਂ ਨੇ ਤੇਰੀਆਂ ਨੇ ਤੇ ਮੇਰੀਆਂ ਵੀ ਨਾਲ ਹੈਗੀਆਂ ਨੇ, ਕਹਿੰਦਾ ਮੇਰੀਆਂ ਵੀ ਹੋਈਆਂ, ਮੈਂ ਆਪਣੇ ਆਪ ਇਹਨਾਂ ਦਾ ਵਿਆਹ ਕਰੂੰਗਾ ਬਾਈ ਜੀ। ਫਿਰ ਦੁੱਲੇ ਭੱਟੀ ਨੇ ਬਾਈ ਜੀ ਅੱਗ ਬਾਲ ਕੇ ਜੰਗਲ ਦੇ ਵਿੱਚ ਉਹ ਦੋ ਕੁੜੀਆਂ ਦਾ ਆਪਦੀਆਂ ਧੀਆਂ ਬਣਾ ਕੇ ਵਿਆਹ ਕਰਿਆ ਸੀਗਾ, ਜਿੱਥੋਂ ਬਾਈ ਜੀ ਲੋਹੜੀ ਦਾ ਤਿਉਹਾਰ ਬਣਿਆ, ਜਿੱਥੋਂ ਲੋਹੜੀ ਦਾ ਤਿਉਹਾਰ ਦੀ ਸਟਾਰਟਿੰਗ ਹੋਈ ਆ। ਤੇ ਸੇਰ ਸੇਰ ਸ਼ੱਕਰ ਪਾਈ ਸੀ ਉਹਨਾਂ ਦੇ ਝੋਲੀ ਦੇ ਵਿੱਚ ਬਾਈ ਜੀ। ਇੱਥੋਂ ਲੋਹੜੀ ਦਾ ਤਿਉਹਾਰ ਪ੍ਰਚਲਿਤ ਹੋਇਆ। ਬਹੁਤ ਮੇਰੇ ਭੈਣ ਭਰਾਵਾਂ ਨੂੰ ਲੋਹੜੀ ਦੇ ਤਿਉਹਾਰ ਬਾਰੇ ਪਤਾ ਹੀ ਨਹੀਂ ਬਾਈ ਜੀ ਵੀ ਲੋਹੜੀ ਦਾ ਤਿਉਹਾਰ ਕਿਵੇਂ ਬਣਿਆ ਤੇ ਕੁੜੀਆਂ ਦੀ ਸਭ ਤੋਂ ਪਹਿਲਾਂ ਲੋਹੜੀ ਵੰਡੀ ਗਈ ਸੀ ਬਾਈ ਜੀ। ਜੇ ਆਪਾਂ ਸਹੀ ਲੋਹੜੀ ਮਨਾਈਏ ਤਾਂ ਸਭ ਤੋਂ ਪਹਿਲਾਂ ਕੁੜੀਆਂ ਦੀ ਵੰਡੀ ਗਈ ਸੀ, ਜਿੱਥੋਂ ਬਾਈ ਜੀ ਲੋਹੜੀ ਦਾ ਤਿਉਹਾਰ ਚੱਲਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।